ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ, ਆਪਣਾ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਇੱਥੇ ਅਲੱਗ-ਅਲੱਗ ਦਿਨ ਅਲੱਗ-ਅਲੱਗ ਮੇਲੇ ਤਿਉਹਾਰ ਮਨਾਏ ਜਾਂਦੇ ਹਨ। ਇਸੇ ਤਰ੍ਹਾਂ ਦੇ ਇਸ ਮੌਸਮ ਵਿੱਚ ਲੱਗਣ ਵਾਲੇ ਮੇਲੇ ਨੇ ਜਿਹੜੇ, ਇਹ ਵੀ ਇੱਕ ਪੰਜਾਬ ਦੇ ਸੱਭਿਆਚਾਰ ਦਾ ਇੱਕ ਹਿੱਸਾ ਨੇ। ਤੇ ਜਿੱਥੇ ਇਹਨਾਂ ਦੀ ਇੱਕ ਆਪਣਾ ਧਾਰਮਿਕ ਕਹਿ ਲਓ ਮਹੱਤਤਾ ਹੈਗੀ ਆ, ਉੱਥੇ ਇੱਕ ਬਹੁਤ ਵਧੀਆ ਇੱਕ ਸੱਭਿਆਚਾਰਕ ਮਹੱਤਤਾ ਵੀ ਹੈਗੀ ਹੈ ਇਹਦੇ ਵਿੱਚ, ਕਿਉਂਕਿ ਇਹਦੇ ਵਿੱਚ ਆਪਾਂ ਨੂੰ ਆਪਣਾ ਪੰਜਾਬ ਦਾ ਪੇਂਡੂ ਸੱਭਿਆਚਾਰ, ਪੁਰਾਤਨ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ। ਇਸੇ ਤਰ੍ਹਾਂ ਦਾ ਮੇਲਾ ਸਾਡੇ ਪਿੰਡ ਵੀ ਲੱਗਦਾ। ਅਸੀਂ ਇਸ ਮੇਲੇ ਦੇ ਉੱਤੇ ਬਚਪਨ ਤੋਂ ਹੀ ਜਾਂਦੇ ਹਾਂ ਤੇ ਦੇਖਣ ਨੂੰ ਬੜਾ ਵਧੀਆ ਲੱਗਦਾ ਇਹ, ਤੇ ਬੜਾ ਚਾਅ ਵੀ ਹੁੰਦਾ ਮੇਲੇ ਦਾ। ਛੋਟੇ ਹੁੰਦੇ ਖਿਡੌਣੇ ਦਾ ਚਾਅ ਹੁੰਦਾ ਸੀਗਾ, ਤੇ ਇਸ ਕਰਕੇ ਇਸ ਮੇਲੇ ਨੂੰ ਅਸੀਂ ਉਡੀਕਦੇ ਰਹਿੰਦੇ ਸੀਗੇ ਤੇ ਜਾਂਦੇ ਸੀਗੇ। ਹੁਣ ਥੋੜ੍ਹੀ ਜਿਹੀ ਪ੍ਰਵਿਰਤੀ ਚੇਂਜ ਹੋ ਗਈ। ਹੁਣ ਸਿਰਫ ਇੱਕ ਪੁਰਾਣੀਆਂ ਯਾਦਾਂ ਜਿਹੜੀਆਂ ਹੁੰਦੀਆਂ ਨੇ, ਉਹਨਾਂ ਨੂੰ ਤਾਜ਼ਾ ਕਰਨ ਲਈ ਇਸ ਮੇਲੇ 'ਤੇ ਜਾਇਆ ਜਾਂਦਾ ਹੈ, ਕਿਉਂਕਿ ਉਹ ਸਾਰਾ ਕੁਛ ਆਪਾਂ ਨੂੰ ਰਿਮਾਈਂਡ ਹੋ ਜਾਂਦਾ ਹੈ ਵੀ ਆਪਾਂ ਛੋਟੇ ਹੁੰਦੇ ਆਉਂਦੇ ਸੀਗੇ ਇੱਥੇ, ਤੇ ਐਵੇਂ ਛੋਟੇ ਆਪਣੇ ਉਸ ਟਾਈਮ ਯਾਰ ਦੋਸਤ ਜਿਹੜੇ ਪਿੰਡ ਦੇ ਨਾਲ ਦੇ ਹੁੰਦੇ ਸੀ, ਉਹਨਾਂ ਨਾਲ ਇਕੱਠੇ ਹੋ ਕੇ ਆਉਂਦੇ ਸੀਗੇ ਜਾਂ ਵੱਡੇ ਵਡੇਰਿਆਂ ਨਾਲ ਆਉਂਦੇ ਹੁੰਦੇ ਸੀਗੇ। ਉਹ ਚੀਜ਼ਾਂ ਦੇਖਣ ਨੂੰ ਜਾਣੀ ਮਿਲਦੀਆਂ ਨੇ ਤੇ ਉਹ ਚੀਜ਼ਾਂ ਸਾਰੀਆਂ ਯਾਦ ਆ ਜਾਂਦੀਆਂ ਨੇ। ਮੈਨੂੰ ਵੀ ਕੱਲ੍ਹ ਜਾਣ ਦਾ ਮੌਕਾ ਮਿਲਿਆ, ਜਿੱਥੇ ਕਿ ਹਰੇਕ ਚੀਜ਼ ਦੇ ਵਿੱਚ ਹੁਣ ਬਹੁਤ ਜ਼ਿਆਦਾ ਡਿਵੈਲਪਮੈਂਟ ਹੋ ਗਈ ਹੈ, ਪਰਿਵਰਤਨ ਹੋ ਗਿਆ ਹੈ ਹਰੇਕ ਚੀਜ਼ ਦੇ ਵਿੱਚ, ਪਰ ਇਹ ਜਿਹੜਾ ਮੇਲਾ ਹੈ, ਇਹਦੇ ਵਿੱਚ ਬਾਹਲੀ ਕਹਿ ਸਕਦੇ ਹਾਂ ਕੋਈ ਚੇਂਜ ਨਹੀਂ ਆਈ ਹੈਗੀ। ਜੋ ਅਸੀਂ ਛੋਟੇ ਹੁੰਦੇ ਦੇਖਦੇ ਸੀਗੇ, ਉਹੀ ਇਸ ਸਮੇਂ ਵੀ ਸੇਮ ਉਵੇਂ ਚੱਲਦਾ ਐਜ਼ it is ਹੈ। ਇਹਦੇ ਵਿੱਚ ਬਾਹਲੀ ਕੋਈ ਚੇਂਜ ਨਹੀਂ ਲੱਗੀ। ਬਸ ਇੰਨਾ ਕੁ ਹੈ ਵੀ ਪਹਿਲਾਂ ਛੋਟੇ ਅਸੀਂ ਬਚਪਨ 'ਚ ਬੱਚੇ ਹੁੰਦੇ ਸੀ, ਹੁਣ ਵੱਡੇ ਹੋ ਗਏ, ਬਾਕੀ ਸੇਮ ਸਟਾਲਾਂ ਖਿਡੌਣਿਆਂ ਦੀਆਂ, ਖਾਣ ਪੀਣ ਦੀਆਂ, ਸਾਰਾ ਕੁਛ ਉਹੀ ਹੁੰਦਾ। ਸੋ ਤੁਸੀਂ ਵੀ ਇੰਜੋਏ ਕਰੋ ਇਹ ਖੂਬਸੂਰਤ ਮੇਲਾ। ਧੰਨਵਾਦ।